ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਨਾ ਬਈ ਆਪਾਂ ਤੁਹਾਨੂੰ ਸਾਰਿਆਂ ਨੂੰ ਲੈ ਕੇ ਪਹੁੰਚੇ ਹਾਂ ਬਈ G G Stud farm Dirba. ਤੇ ਵੈਸੇ ਤਾਂ ਬਈ ਆਪਣੇ ਭਰਾ ਯਾਦ ਨੂੰ ਬਹੁਤੇ ਆਪਣੇ ਮਤਲਬ ਵੀਰ ਜਾਣਦੇ ਹੀ ਹੋਣਗੇ ਹਨਾ। ਤੇ ਬਾਈ ਨਾ ਬਾਈ ਫਾਰਮ ਦਾ ਟੂਰ ਕਰਿਆ ਗਿਆ ਆਪਾਂ ਨੇ, ਛੇ ਸੱਤ ਜਾਨਵਰ ਨੇ ਉਰੇ ਇਹਨਾਂ ਦੇ ਦਿੜਬੇ, ਤੇ ਮੋਟੀ ਮੋਟੀ ਨਾ ਬਾਈ ਡਿਟੇਲ ਜੋ ਵੀ ਜਾਨਵਰਾਂ ਦੀ ਹੈ ਤੁਹਾਡੇ ਸਾਰਿਆਂ ਨਾਲ ਬਾਈ ਕਰਦੇ ਆ ਸ਼ੇਅਰ। ਤੇ ਸਭ ਤੋਂ ਪਹਿਲਾਂ ਤਾਂ ਬਾਈ ਯਾਦ ਦਾ ਸਵਾਗਤ ਆ ਵੀਰੇ ਆਪਣੇ ਚੈਨਲ ਤੇ।
ਤੁਹਾਡਾ ਵੀਰੇ ਬਹੁਤ ਬਹੁਤ, ਸਾਰੀ ਆਡੀਅੰਸ ਦਾ।
ਤੇ ਯਾਦ ਵੀਰੇ, ਸਭ ਤੋਂ ਪਹਿਲਾਂ ਆਪਾਂ ਆਪਣੀ ਏਸੀ ਘੋੜੀ ਤੋਂ ਸ਼ੁਰੂ ਕਰਦੇ ਹਾਂ। ਕੀ ਡਿਟੇਲ ਹੈ ਵੀਰੇ ਘੋੜੀ ਦੀ?
ਬਈ ਇਹ ਦੇਵਰੂਪ ਦੀ ਆ ਤੇ ਹੁਣ ਸਰਖਾਬ ਤੋਂ ਗੱਭਣਾ ਸਾਢੇ ਪੰਜ ਮਹੀਨਿਆਂ ਦੀ। ਪਹਿਲਾਂ ਗੋਲਡ ਰੌਕ ਦਾ ਬੱਚਾ ਇਹਦਾ ਤਿਆਰ ਕਰੀ ਜਾਂਦਾ।
ਆ ਜਿਹੜਾ ਆਪਾਂ ਵਿੱਚ ਕਲਿੱਪ ਵੀ ਲਾਵਾਂਗੇ, ਆਪਾਂ ਦਿਖਾਵਾਂਗੇ ਵੀ।
ਹਾਂ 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 ਹਾਂ
ਤੇ ਹੁਣ ਬਾਈ ਸੁਰਖਾਬ ਤੋਂ ਗੱਭਣ ਤੇ ਦੇਵਰੂਪ ਘੋੜੇ ਦੀ ਆਪ ਸ਼ਾਨਦਾਰ ਦੀ ਪੋਤੀ, ਜਿਹੜਾ ਬਈ ਆਪਣੇ ਮਿਲਿਆ ਸ਼ਾਇਦ ਬਾਈ ਸਰਬਜੀਤ ਕੋਈ ਵਾਲੀ ਕੋਲ ਹੁੰਦਾ ਸੀਗਾ।
ਗੱਭਣ ਆਪ ਸ਼ਾਨਦਾਰ ਦੀ ਪੋਤੀ ਤੇ ਸਰਬਜੋਤ ਅਲੀ ਕੋਲ ਸੀਗਾ।
ਤੇ ਉਸ ਤੋਂ ਬਾਅਦ ਆ ਗਈ ਬਈ ਆਹ ਘੋੜੀ ਆਪਣੀ ਅਗਲੀ
ਇਹ ਬਈ ਰਾਜ ਦੀ ਹੈ, ਸ਼ੇਖਰੇ ਵਾਲੇ ਦੀ।
ਰਾਜਸ਼ੇਖਰ ਵਾਲੇ ਦੀ,
ਹਾਂ, ਇਹ ਲਾਲ ਰਤਨ ਦੇ ਬੱਚੇ ਤੋਂ ਗੱਭਣ ਆ।
ਲਾਲ ਰਤਨ ਘੋੜੇ ਦੇ ਬੱਚੇ ਤੋਂ ਗੱਭਣ ਆ ਗਈ, ਅੱਠ ਮਹੀਨੇ ਦੀ ਗੱਭਣ ਆ ਗਈ।
ਬੱਚੇ ਤੋਂ ਗੱਭਣ ਆ ਅੱਠ ਮਹੀਨਿਆਂ ਦੀ।
ਤੇ ਆ ਆ ਵੀਰੇ ਵਛੇਰੀ
ਇਹ ਅਵਤਾਰ ਘੋੜੇ ਦੀ ਆ, ਜਿਹੜਾ ਬਾਈ ਮਨੂ ਸ਼ਰਮੇ ਹੋਰਾਂ ਕੋਲ ਹੁੰਦਾ ਸੀਗਾ।
ਘੋੜਾ ਹੁੰਦਾ ਸੀ ਨਾ, ਕਾਫੀ ਬਾਡੀਦਾਰ ਘੋੜਾ ਸੀਗਾ
ਹਾਂ, ਸ਼ਹੀਦੀ ਵਾਲਾ। ਹਾਂ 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 ਤੇ ਮਾਂ ਕਹਿੰਦੀ ਉਹ ਪਟਵਾਰੀ ਘੋੜੇ ਦੀ ਭੈਣ ਆ, ਜਿਹੜਾ ਮੋਹਾਲੀ ਗੁਰਦੁਆਰਾ ਸਾਹਿਬ ਚ ਹੈਗਾ
ਜੀ। ਮਤਲਬ ਵੀ ਮਾਂ ਬਈ ਪਟਵਾਰੀ ਘੋੜੇ ਦੀ, ਮਤਲਬ ਜਿਹੜੀ ਮਾਂ ਉਹੀ ਇਹਦੀ ਮਾਂ ਆ ਗਈ, ਤੇ ਪਿਓ ਆ ਗਿਆ ਇਹਦਾ ਆਪਣਾ ਅਵਤਾਰ,
ਅਵਤਾਰ। ਇਹ ਦੇਵ ਤੋਂ ਗੱਭਣ ਆ ਦਸ ਮਹੀਨਿਆਂ ਦੀ,
ਜਿਹੜਾ ਬਈ ਦੇਵ ਆਪਣਾ ਪ੍ਰਭਾਤ ਲਾਈਨ ਵਾਲਾ, ਜਿਹੜਾ ਬਾਈ ਮਨੂ ਹੋਰਾਂ ਨੇ ਸੇਲ ਕਰਤਾ ਸੀ।
ਪ੍ਰਭਾਤ ਵਾਲਾ। ਹਾਂ, ਹੁਣ ਰੌਣਕ ਸ਼ੁਕਲੇ ਹੋਰਾਂ ਕੋਲ ਵਗ ਗਿਆ ਵੀਰਵਾਰ ਨਾ, ਦਸ ਮਹੀਨਿਆਂ ਦੀ, ਮਹੀਨਾ ਮਹੀਨਾ ਰਹਿ ਗਿਆ।
ਹਾਂ, ਅੱਛਾ, ਉਹ ਤੋਂ ਗੱਭਣ ਆ ਬਈ ਅੱਠ ਨੌ ਮਹੀਨੇ ਦੀ ਹੈ। ਅੱਛਾ, ਫਿਰ ਤਾਂ ਮਹੀਨੇ ਹੀ ਰਹਿ ਗਿਆ ਬਾਈ ਸੂਣ ਦਾ, ਮਹੀਨਾ ਰਹਿ ਗਿਆ ਬਾਈ ਸੂਣ ਦਾ। ਤੇ ਆਹ ਵੀਰੇ ਵਛੇਰੀ,
ਇਹ ਬਾਈ ਦੇਵਰਾਜ ਦੀ ਆ, ਰਣੀ ਵਾਲੇ ਦੀ।
ਠੀਕ ਆ।
ਤੇ
ਹਾਈਟ ਵੀਰੇ ਕਿੰਨੀ ਹੈ ਵਛੇਰੀ ਦੀ?
ਇਹ ਬਾਈ ਅਠੱਤੀ ਮਹੀਨਿਆਂ ਦੀ ਹੋ ਗਈ ਤੇ ਪੈਂਹਠ ਇੰਚ ਆ ਫੱਟੀ ਵਾਲੀ।
ਅਠੱਤੀ ਮਹੀਨਿਆਂ ਦੀ ਉਮਰ ਹੋ ਗਈ ਬਾਈ ਤੇ ਪੈਂਹਠ ਇੰਚ ਫੱਟੀ ਵਾਲੀ। ਇਹ ਬਾਈ ਆਪਣੀ ਹੋਮ ਬਰੀਡ ਆ ਗਈ ਤਾਂ ਵਛੇਰੀ ਹੈ ਨਾ।
ਇਹ ਹੋਮ ਬਰੀਡ ਆ।
ਤੇ ਮਾਂ ਵੀਰੇ ਇਹਦੀ ਕਿਹੜੀ ਲਾਈਨ ਦੀ ਸੀ?
ਮਾਂ ਇਹਦੀ ਬਾਲੀ ਮੱਠ ਵਾਲੇ ਘੋੜੇ ਦੀ ਸੀਗੀ, ਮਰ ਗਈ ਸੀ ਘੋੜੀ, ਛੋਟੀ ਦੀ ਬੱਚੀ ਹੈ ਚਾਰ ਕੁ ਮਹੀਨਿਆਂ ਦੀ ਉਦੋਂ,
ਅੱਛਾ ਅੱਛਾ, ਜਦੋਂ ਇਹ ਚਾਰ ਕੁ ਮਹੀਨੇ ਬੱਚੇ ਤੋਂ ਇਹਦੀ ਮਾਂ ਐਕਸਪਾਇਰ ਹੋ ਗਈ ਸੀਗੀ।
ਉਦੋਂ ਐਕਸਪਾਇਰ ਹੋ ਗਈ ਸੀ।
ਤੇ ਹੁਣ ਬਾਈ ਮਲਾਤੀ ਵਛੇਰੀ ਕਿ ਮਲਾਈ ਨਹੀਂ ਇਹ?
ਨਹੀਂ, ਮਿਲਾਉਣੀ ਆ, ਹੀਟ ਤੇ ਆ।
ਅੱਛਾ, ਹਜੇ ਮਲਾਉਣੀ ਹੈਗੀ।
ਹਾਂ, ਇਹ ਹਜੇ ਸੋਚਿਆ ਤਾਂ ਸ਼ਾਹਬਾਜ਼ ਆ ਬਾਈ, ਬਾਈ ਗੈਰੀ ਵਾਲਾ, ਬਾਕੀ ਦੇਖਦੇ ਆ।
ਕਿਹੜੇ ਘੋੜੇ ਤੋਂ ਮਲਾਉਂਗੇ ਵੀਰੇ ਇਹਨੂੰ? ਕਹੇ ਕੋਈ ਮਨ ਨਹੀਂ, ਚਲ ਬਾਕੀ ਬਾਈ ਸਮਾਂ ਦੱਸੂਗਾ ਹਨਾ।
ਹਾਂ, ਸਮਾਂ ਦੱਸੂ।
ਤੇ ਆਹ ਵੀਰੇ ਆਪਣਾ
ਇਹ ਗੋਲਡਨ ਰੌਕ ਦਾ, ਉਹ ਦੇਵਰੂਪ ਵਾਲੀ ਘੋੜੀ ਦਾ। ਤੇ ਇਹ ਬਈ ਚੌਦਾਂ ਮਹੀਨਿਆਂ ਦਾ ਹੋ ਗਿਆ ਤੇ ਫੱਟੀ ਵਾਲਾ ਇਕਾਹਠ ਇੰਚ ਕੱਦ ਆ। ਇਹ ਗੋ
ਚੌਦਾਂ ਮਹੀਨੇ ਉਮਰ ਹੋ ਗਈ ਤੇ ਵਾਟਰ ਸਕੇਲ ਤੇ ਇਕਾਹਠ ਇੰਚ ਇਹਦੀ ਹਾਈਟ ਹੋ ਗਈ।
ਇਕਾਹਠ ਇੰਚ ਕੱਦ ਆ। ਬਾਕੀ ਤੁਸੀਂ ਦੇਖੀ ਆ ਬਾਈ ਘੋੜਿਆਂ, ਹਾਂ ਤੈਨੂੰ ਜਾਣਕਾਰੀ ਹੈਗੀ ਆ ਸਾਰੀ।
ਹਾਂ ਹਾਂ ਆਪਾਂ ਹਾਂ। ਤੇ ਗੋਲਡਨ ਰੌਕ ਦਾ ਬੱਚਾ ਆ ਗਿਆ ਨਾ ਬਾਈ ਇਹਦੇ।
ਗੋਲਡਨ ਰੌਕ ਦਾ ਬੱਚਾ,
ਤੇ ਮਾਂ ਜਿਹੜੀ ਆਪਾਂ ਸਭ ਤੋਂ ਪਹਿਲਾਂ ਘੋੜੀ ਦਿਖਾਈ ਹੈਗੀ ਦੇਵਰੂਪ ਵਾਲੀ, ਉਹਦਾ ਬੱਚਾ ਆ ਗਿਆ।
ਦੇਵਰੂਪ ਵਾਲੀ, ਉਹ ਉਹਦਾ ਬੱਚਾ।
ਤੇ ਯਾਦ ਵੀਰੇ ਜਿਵੇਂ ਆਪਾਂ ਦੇਖ ਰਹੇ ਹਾਂ ਉਰੇ ਆਪਣੇ ਕੋਲ ਪੰਜ ਜਾਨਵਰ ਖੜੇ ਨੇਗੇ।
ਹਾਂ ਬਾਈ,
ਤੇ ਸਭ ਤੋਂ ਪਹਿਲਾਂ ਤਾਂ ਬਈ ਮਤਲਬ ਵੀ ਇਹ ਤੋਂ ਇਲਾਵਾ ਵੀ ਆਪਣੇ ਕੋਲ ਜਾਨਵਰ ਹੈਗੇ ਨੇ ਹੋਰ?
ਇਹ ਤੋਂ ਬਿਨਾਂ ਘਰੇ ਨੇ ਚਾਰ ਜਾਨਵਰ ਤੇ ਇੱਕ ਘੋੜਾ ਉਰੇ, ਉਹ ਆਪਾਂ ਦੇਤਾ, ਤਾਂ ਨਹੀਂ ਉਹਦਾ ਕਲਿੱਪ ਲਾਇਆ ਵਿੱਚ।
ਘੋੜਾ ਬਈ ਵੱਡਾ ਆਪਣਾ ਜਿਹੜਾ ਹਿੰਦ ਕੇਸਰੀ ਸੀਗਾ, ਕਿਹੜੇ ਪਿੰਡ ਚਲਾ ਗਿਆ ਬਾਈ ਘੋੜਾ ਉਹ?
ਹਾਂ, ਹਿੰਦ ਕੇਸਰੀ, ਉਹ ਸੇਲ ਕਰਤਾ। ਤੇ ਉਹ ਕਾਲੀ ਵਾਲਾ ਪਿੰਡ ਆ ਆਪਣੇ ਮੋਗੇ ਕੋਲ, ਬਾਈ ਜੱਸਾ ਲੈ ਗਿਆ।
ਅੱਛਾ, ਉਹਨਾਂ ਕੋਲ ਚਲਾ ਗਿਆ ਘੋੜਾ ਤਾਂ ਬਾਈ ਹਜੇ ਮਤਲਬ ਘਰ ਹੀ ਖੜਾ।
ਹੁਣ ਕੱਲ੍ਹ ਨੂੰ ਜਾਊਗਾ।
ਅੱਛਾ, ਕੱਲ੍ਹ ਨੂੰ ਚਲਾ ਜਾਊਗਾ ਘੋੜਾ ਬਾਈ।
ਹਾਂ,
ਹਿੰਦ ਕੇਸਰੀ ਸੇਲ ਕਰਤਾ ਆਪਣੇ ਬਾਈ, ਆਪਣੇ ਮਤਲਬ ਵੀ ਪੁਰਾਣੀ ਯਾਦ ਉਹਨਾਂ ਨੇ। ਤੇ ਘਰੇ ਬਾਈ ਜਾਨਵਰ ਕਿਹੜੇ ਕਿਹੜੇ ਜਾਨਵਰ ਨੇ?
ਘਰੇ ਇੱਕ ਤਾਂ ਹੁਣ ਰੁਸਤਮ ਦਾ ਬਸ਼ੇਰਾ ਲਿਆ ਬਈ, ਹੋ ਗਿਆ ਅੱਜ ਗਿਆਰਾਂ ਕੁ ਦਿਨਾਂ ਦਾ ਨੁਕਰਾ ਬਸ਼ੇਰਾ।
ਨੁਕਰਾ ਵਛੇਰਾ ਨਾ ਬਾਈ। ਹਾਂ,
ਮਾਂ ਉਹਦੀ ਕਾਕੀ ਦੀ ਆ, ਪੈਂਹਠ ਇੰਚ ਸਨੀ ਅੰਕਲ ਹੋਰਾਂ ਨੇ ਗਿਫਟ ਕੀਤਾ ਆਪਾਂ ਨੂੰ ਤਾਂ, ਮੋਗੇ ਵਾਲਿਆਂ ਨੇ, ਗੋਲਡਨ ਰੌਕ ਵਾਲਿਆਂ ਨੇ।
ਅੱਛਾ ਅੱਛਾ
ਤੇ ਇੱਕ ਹੈਗਾ ਸਮੁੰਦਰ ਦਾ ਵਛੇਰਾ ਬਈ, ਉਹ ਤਿਆਰ ਕਰਾਂਗੇ, ਜ਼ਿਆਦਾ ਚੰਗਾ ਵਛੇਰਾ।
ਕਿੰਨੀ ਕੁ ਉਮਰ ਦਾ ਬਾਈ ਬੱਚਾ ਉਹ?
ਉਹ ਹੋ ਜਾਊਗਾ ਬਈ ਆਹ ਤੇਰਾਂ ਨੂੰ ਚਾਰ ਮਹੀਨਿਆਂ ਦਾ ਹੋ ਗਿਆ।
ਤੇਰਾਂ ਨੂੰ ਚਾਰ ਮਹੀਨੇ ਦਾ ਹੋ ਗਿਆ ਬਸ਼ੇਰਾ ਉਹ।
ਹਾਂ, ਤੇ ਬਈ ਛਪੰਜਾ ਇੰਚ ਕੱਦ ਆ, ਜ਼ਿਆਦਾ ਹਾਈਟ ਆ, ਰੱਬ ਸੁੱਖ ਰੱਖੇ ਰਿਕਾਰਡ ਬਣਾਵਾਂਗੇ ਉਹਦਾ।
ਫਿਰ ਤਾਂ ਬਾਈ ਬਹੁਤ ਜ਼ਿਆਦਾ ਹਾਈਟ ਆ ਗਈ। ਜਿਵੇਂ ਬਾਈ ਪਹਿਲਾਂ ਤੁਹਾਡੇ ਘਰੋਂ ਮਤਲਬ ਵੀ ਕਈ ਵਛੇਰੇ ਗਏ ਨੇ ਹਨਾ ਚੰਗੇ ਚੰਗੇ,
ਆਦਲ ਬਲਾਵਲ ਤੇ ਆਪਣਾ ਇੱਕ ਫਰੋਸ਼ਾ ਵਾਲੇ ਆਪਣੇ ਅਰਜਨ ਰੌਲੀ ਵਾਲੇ ਦਾ ਬੱਚਾ, ਉਹ ਮਰ ਗਿਆ ਸੀ, ਉਹ ਵੀ ਬਹੁਤ ਵੱਡਾ ਬਣਨਾ ਸੀ।
ਉਹ ਉਹ ਆਜੀ ਰੌਲੇ ਦਾ ਬੱਚਾ ਦੀ। ਬਿਲਾਵਲ ਤੋਂ ਪਹਿਲਾਂ ਕਿਹੜਾ ਨਾਮ ਲਿਆ ਬਾਈ ਤੁਸੀਂ?
ਆਦਲ ਮਹਿਲ ਕਲਾਂ ਬਾਈ ਲਾਡੀ ਹੋਰਾਂ ਕੋਲੇ, ਬਾਈ ਜਸਪਾਲ ਨੇ ਹੁਣ ਉਹਨਾਂ, ਹਾਂ ਆਪਾਂ ਤੋਂ ਬਾਈ ਬੂਟੇ ਹੋਰੀ ਲੈ ਗਏ ਸੀ ਨਾਗਰੇ ਵਾਲੇ।
ਅੱਛਾ ਆਦਿਲ, ਜਿਹੜਾ ਹੁਣ ਮਹਿਲ ਕਲਾਂ ਆ ਗਿਆ। ਹਾਂ, ਤੇ ਬਿਲਾਵਲ ਜਿਹੜਾ ਜ- ਜਸਪਾਲ ਅੰਕਲ ਲੈ ਗਏ ਸੀਗੇ, ਹੁਣ ਅੱਗੇ ਵਿਕਿਆਗਾ। ਅੱਛਾ ਅੱਛਾ, ਸਮਝ ਗਿਆ ਵੀਰੇ ਮੈਂ।
ਹਾਂ,
ਤੇ ਇੱਕ ਮਤਲਬ ਵੀ ਵੀਰੇ ਜਿਹੜਾ ਦੂਜਾ ਨੁਕਰੇ ਵਛੇਰਾ, ਇੱਕ ਤੁਸੀਂ ਹੋਰ ਕਹਿੰਦੇ ਜਾਨਵਰ, ਉਹ ਕਿਹੜਾ ਸੀਗਾ ਘਰੇ ਆ ਜਿਹੜਾ?
ਉਹ ਇੱਕ ਰੁਸਤਮ ਦਾ ਬੱਚਾ।
ਹਾਂ, ਤੇ ਇੱਕ ਦੋ ਵਛੇਰੇ ਹੋ ਗਏ, ਤੁਸੀਂ ਚਾਰ ਜਾਨਵਰ ਕਹਿੰਦੇ ਸੀਗੇ।
ਹਾਂ, ਇੱਕ ਹੈਗਾ ਆਪਣੀ ਲਾਲ ਰਤਨ ਦੀ ਘੋੜੇ ਦੀ ਵਛੇਰੀ,
ਲਾਲ ਰਤਨ ਘੋੜੇ ਦੀ ਵਛੇਰੀ, ਉਹ ਕਿ- ਕਿੰਨੀ ਕੁ ਉਮਰ ਦੀ ਆ ਬਾਈ ਬੱਚੀ ਉਹ?
ਉਹ ਹੋ ਗਈ ਬਈ ਸਾਢੇ ਕੁ ਦਸ ਮਹੀਨਿਆਂ ਦੀ, ਤੇ ਉਹ ਹੋ ਗਈ ਬਈ ਸਾਢੇ ਸਤਵੰਜਾ।
ਤੇ ਉਹਦੀ ਉਹਦਾ ਬਾਈ ਹਾਈਟ ਕਿੰਨੀ ਕੁ ਹੋਊਗੀ ਉਹਦੀ?
ਤੇ ਜਿਹੜੀ ਐਤਕੀ ਨੀਲੀ ਵਛੇਰੀ ਜਿੱਤ ਰਹੀ ਹੈ ਸ਼ੋਆਂ 'ਚ ਦੋ ਦੰਦ 'ਚ ਲਾਲ ਰਤਨ ਦੀ, ਉਹਦੀ ਸ ਗਿੱਲ ਪਿੰਡ ਆ ਵਛੇਰੀ, ਉਹ ਬਾਈ ਸੰਦੀਪ ਹੋਰਾਂ ਨੇ ਵੇਚੀ ਤੀ ਜੈਤੋ ਵਾਲਿਆਂ ਨੇ, ਤੇ ਉਹਦੀ ਸਕੀ ਭੈਣ ਆ।
ਸਾਡੇ ਤੋਂ ਵਧੀਆ ਵਧੀਆ ਹਾਈਟ। ਅੱਛਾ, ਉਹ ਤਾਂ ਪਹਿਲੇ ਮੈਨੂੰ ਲੱਗਦਾ ਵਛੇਰੀ ਤੇ ਉਹ ਨੀਲੀ ਵਛੇਰੀ ਤੇ ਇਹਨਾਂ ਦਾ ਬਰਥ ਉਰੇ ਦੀ ਆ ਹਨਾ?
ਉਰੇ ਦੜਬੇ ਦੀ ਆ ਬਾਈ ਆਪਣੇ ਫੌਜੀ ਕੋਲੇ, ਫੌਜੀ ਨੇ ਬਰੀਡ ਕਰੀਆਂ ਨੇ, ਜ਼ਿਆਦਾ ਚੰਗੀ ਵਛੇਰੀ ਆ।
ਅੱਛਾ ਦ- ਅੱਛਾ ਅੱਛਾ,
ਪਹਿਲਾਂ ਵਾਲੀ ਵੀ ਸਾਰੇ ਸ਼ੋਅ ਜਿੱਤ ਗਈ, ਮੋਗੇ ਵੀ ਫਸਟ ਉਹੀ ਸੀਗੀ ਦੋ ਦੰਦ 'ਚ।
ਸਮਝ ਗਿਆ ਵੀ, ਸਮਝ ਗਿਆ। ਮਤਲਬ ਵੀ ਇਹ ਵਛੇਰੀ ਬਾਈ ਤੁਹਾਡੀ ਮਤਲਬ ਕਮੈਤ ਆ ਹਨਾ?
ਹਾਂ, ਤੇ ਇਹ ਕਮੈਤ ਆ ਮੱਥੇ ਬੌਲਾ, ਉਹ ਨੀਲੀ ਸੀ, ਮਾਂ ਨੀਲੀ ਇਹਨਾਂ ਦੀ ਚੌਪਰ ਦੀ, ਜਿਹੜਾ ਮਨੂ ਸੇਖੋਂ ਕੋਲੇ ਘੋੜਾ, ਫੌਜੀ ਦੀ ਪੋਤੀ
ਉਹ ਉਹ ਨੀਲੀ ਆ ਗਈ ਦੀ ਮਾਂ ਇਹਨਾਂ ਦੀ ਫਿਰ ਨੀਲੀ ਹੋਊ। ਅੱਛਾ, ਉਹਦੀ ਇਹਦੀ ਮਾਂ ਆ ਗਈ ਤੇ ਲਾਲ ਰਤਨ ਘੋੜੇ ਦੀਆਂ ਬਈ ਵਛੇਰੀਆਂ ਆ ਗਈਆਂ ਇਹ ਤੋਂ ਇਹ।
ਵਛੇਰੀ ਆ ਗਈ। ਹਾਂ,
ਤੇ ਬ- ਤੇ ਇੱਕ ਵੀਰੇ ਯਾਦ ਆਪਣੇ ਕੋਲ ਕੋਈ ਜਿੰਨੇ ਆਪਾਂ ਜਾਨਵਰ ਦਿਖਾਏ ਨੇ ਸਾਰੇ ਜਾਂ ਜਿਹੜੇ ਦੱਸੇ ਨੇ, ਕੋਈ ਸੇਲ ਵਾਲਾ ਜਾਨਵਰ ਵੀ ਆਪਣੇ ਕੋਲੇ?
ਇਹ ਤਾਂ ਬਈ ਸਾਰੇ ਪੱਕੇ ਰੱਖੇ ਵੇ ਨੇ ਬਰੀਡਿੰਗ ਵਾਲੇ।
ਅੱਛਾ,
ਆਪਣਾ ਚਾਰ ਪੰਜ ਘੋੜੀਆਂ ਸੀਗੀਆਂ, ਉਹ ਸੇਲ ਹੋ ਗਈਆਂ, ਤੇ ਇੱਕ ਦੋ ਜਾਨਵਰ ਆਉਂਦੇ ਰਹਿੰਦੇ ਨੇ ਸੇਲ ਵਾਲੇ, ਇੱਕ ਦੋ ਹੀ ਰੱਖਦੇ ਹੁੰਦੇ ਹੈਗੇ ਚੰਗੇ। ਉਹ ਵੀ ਐ ਹੁੰਦਾ ਵੀ ਜੇ ਖੜ ਜਾਣ ਤਾਂ ਵੀ ਨਾ ਕੋਈ ਚੱਕਰ ਸਵਾਉਣਾ ਪੈ ਜੇ ਜਾਨਵਰ, ਤੇ ਸੇਲ ਵੀ ਕਰ ਲੈਂਦੇ।
ਮਤਲਬ ਜਿੰਨੇ ਜਾਨਵਰ ਹੁਣ ਘਰੇ ਖੜੇ ਨੇ ਇਹ ਸਾਰੇ ਆਪਣੇ ਪੱਕੇ ਰੱਖੇ ਹੋਏ ਨੇ, ਤੇ ਸੇਲ ਵਾਲੇ ਜਾਨਵਰ ਉੱਦਾਂ ਆਉਂਦੇ ਰਹਿੰਦੇ ਨੇ ਇੱਕ ਦੋ।
ਪੱਕੇ ਰੱਖੇ ਹੋਏ ਨੇ, ਆਉਂਦੇ ਰਹਿੰਦੇ ਨੇ। ਦੋ ਘੋੜੀਆਂ ਲਈਆਂ ਹੋਈਆਂ ਨੇ, ਆ ਜਾਣਗੀਆਂ ਉਹ।
ਅੱਛਾ, ਖਰੀਦੀਆਂ ਵੀ ਹੋਈਆਂ ਨੇਗੀਆਂ।
ਹਾਂ ਹਾਂ ਹਾਂ, ਉਹ ਆ ਜਾਣਗੀਆਂ, ਪੰਜ ਚਾਰ ਦਿਨਾਂ 'ਚ ਆ ਜਾਣਗੀਆਂ।
ਚਲੋ, ਮਾਰਵਾੜੀ ਲਈ ਨੇ ਬਾਈ ਕਿ ਨੌਕਰੀਆਂ ਜ਼ਿਆਦਾ ਬਾਈ ਹੁਣ ਮਾਰਵਾੜੀ ਦੀ ਕਰਦੇ ਹੋ ਫਿਰ ਕੰਮ ਹਨਾ?
ਮਾਰਵਾੜੀ। ਹਾਂ, ਬਛੇਰੇ ਰੱਖਦੇ ਹੁੰਦੇ ਇੱਕ ਜਾਂ ਦੋ, ਜੇ ਜ਼ਿਆਦਾ ਚੰਗੇ ਮਿਲ ਜਾਣ ਨੁਕਰੇ।
ਅੱਛਾ, ਮਤਲਬ ਵੀ ਬਾਕੀ ਨੌਕਰੀ ਦੀ ਕੰਮ ਹੈਗਾ, ਵਛੇਰੇ ਜੇ ਕੋਈ ਚੰਗਾ ਆਉਂਦਾ ਨੁਕਰਾ ਤਾਂ ਲੈ ਲੈਂਦੇ ਹੋ, ਉੱਦਾਂ ਨਹੀਂ, ਮਤਲਬ ਵੀ ਉਹਦਾ ਮਾਰਵਾੜੀ ਦੇ ਕੰਮ ਕਰਕੇ ਕੁਝ।
ਉਹ ਹੁਣ ਦੋ ਬੱਚੇ ਆਪਾਂ ਲੈ ਲਏ। ਹਾਂ ਹਾਂ, ਨਾ, ਮਾਰਵਾੜੀ ਬਰੀਡਿੰਗ ਬਈ।
ਤੇ ਚਲੋ ਇਹ ਤੀ ਬਾਈ ਆਪਣਾ ਭਰਾ ਯਾਦ, ਤੇ ਜੇ ਕਿਸੇ ਬਾਈ ਕੋਈ ਆਪਣੇ ਮਤਲਬ ਵੀ ਕਿਸੇ ਮਿੱਤਰ ਨੇ ਕੋਈ ਸਲਾਹ ਲੈਣੀ ਹੋਵੇ ਤਾਂ ਬਾਈ ਨੂੰ ਫੋਨ ਕਰ ਲਿਓ ਜਰੂਰ, ਨੰਬਰ ਆਪਾਂ ਦੇਵਾਂਗੇ ਵਿੱਚ, ਉਹ ਕੋਈ ਚੱਕਰ ਨਹੀਂ ਹੈਗਾ ਹਨਾ। ਤੇ ਜਾਨਵਰ ਬਾਈ ਫਿਲਹਾਲ ਕੋਈ ਵਿਕਾਊ ਨਹੀਂ, ਇੱਕ ਦੋ ਦਿਨਾਂ ਚ ਬਾਈ ਕਹਿੰਦੀ ਕਹਿੰਦਾ ਘੋੜੀਆਂ ਇੱਕ ਦੋ ਆ ਜ਼ਰੂਰ ਜਾਣਗੀਆਂ। ਧੰਨਵਾਦ ਵੀਰੇ ਸਾਰਿਆਂ ਦਾ, ਮਿਲਦੇ ਹਾਂ ਕਿਸੇ ਦਿਨ ਕਿਸੇ ਅਗਲੀ ਵੀਡੀਓ ਦੇ ਵਿੱਚ।